ਹਾਂਜੀ, ਅੱਜ ਜਿਹੜੀ ਆਪਾਂ ਗੱਲ ਕਰਨੀ ਹੈ, ਉਹ ਕਰਨੀ ਹੈ ਆਪਣੇ ਜੋ punjab ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਗਿਆ, ਹੜ੍ਹ ਆ ਗਏ। ਤਕਰੀਬਨ ਕਿਸਾਨ ਆ, ਚਾਹੇ ਮਜ਼ਦੂਰ ਆ, ਹਰ ਇੱਕ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਕਿਉਂਕਿ ਆਪਣਾ ਜਿਹੜਾ punjab ਆ ਨਾ, ਇੱਕ ਤਾਂ ਇਹ ਹਰ ਇੱਕ ਧਰਮ ਦਾ ਸਾਂਝਾ ਹੈ, ਇਹ ਕਿਸੇ ਇੱਕ ਧਰਮ ਦਾ ਨਹੀਂ, ਸਭ ਦਾ ਹੈ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਹੈ ਇਹ punjab। ਤੇ ਦੂਜੇ ਨੰਬਰ ਤੇ ਆਪਾਂ ਜੋ ਕਿਸਾਨ, ਮਜ਼ਦੂਰ, ਦੁਕਾਨਦਾਰ ਇਹ ਆ ਗਏ ਨਾ, ਇਹ ਇੱਕ ਦਾ ਕੰਮ ਨਹੀਂ ਚੱਲਦਾ। ਜੇ ਕਿਸਾਨ ਕੋਲੇ ਕੋਈ ਪੈਸਾ ਆਉਂਦਾ ਤਾਂ ਉਹ ਮਜ਼ਦੂਰ ਕੋਲ ਜਾਂਦਾ ਹੈ, ਮਜ਼ਦੂਰ ਕੋਲ ਹੁੰਦਾ ਤਾਂ ਉਹ ਦੁਕਾਨਦਾਰ ਕੋਲੇ, ਕਿਸਾਨ ਕੋਲੋਂ ਦੁਕਾਨਦਾਰ ਲਵੇ। ਇੱਦਾਂ ਮਤਲਬ ਕਿ ਆਪਣਾ ਜੋ ਕੰਮਕਾਰ ਆ ਉਹ ਵੀ ਆਪਣਾ ਸਾਂਝਾ ਗਾ। ਕਿਉਂਕਿ ਹੁਣ ਸਮਾਂ ਜਿਹੜਾ ਮਤਲਬ ਕਿ ਆ ਹੁਣ ਚੱਲ ਰਿਹਾ, ਇਹ ਮੰਨ ਲਓ ਹੜ੍ਹਾਂ ਦਾ ਪਾਣੀ ਜ਼ਿਆਦਾ ਆਉਣ ਦੇ ਕਾਰਨ ਬਹੁਤ ਭਾਰੀ ਨੁਕਸਾਨ ਹੋ ਗਿਆ। ਤਕਰੀਬਨ ਹਰ ਇੱਕ ਇਨਸਾਨ ਨਾਲ ਵੀ ਖੜ੍ਹ ਰਿਹਾ punjab ਦੇ, ਤੇ ਅਰਦਾਸਾਂ ਵੀ ਕਰ ਰਹੇ ਨੇ। ਬਹੁਤ ਭੈਣ ਭਰਾ ਨੇ ਜਿਹੜੇ punjab ਲਈ ਅਰਦਾਸਾਂ ਕਰ ਰਹੇ ਨੇ ਵੀ ਜਲਦੀ, ਕਹਿਣ ਦਾ ਮਤਲਬ ਸਹੀ ਹੋਵੇ ਮੌਸਮ ਤੇ ਆਪਣਾ punjab ਆ ਜਿਹੜਾ ਦੁਬਾਰਾ ਉਵੇਂ ਹੋਵੇ। ਹਰ ਕਿਤੇ ਵੀ ਕੋਈ ਮੰਨ ਲਓ ਕੋਈ ਦੁੱਖ ਆਉਂਦਾ, ਕੋਈ ਤਕਲੀਫ ਆਉਂਦਾ, ਆਪਣਾ punjab ਦਾ ਹਰ ਵਰਗ ਹਿੱਸਾ ਪਾਉਂਦਾ ਉਹਦੇ ਵਿੱਚ ਵੀ ਉੱਥੇ ਜਾ ਕੇ ਸਹਾਇਤਾ ਕੀਤੀ ਜਾਵੇ। ਆਹ ਹੁਣ punjab ਦੇ ਵਿੱਚ ਤਕਰੀਬਨ punjab ਇਹ ਸਭ ਤੋਂ ਅੱਗੇ punjab ਹੀ ਖੜ੍ਹਾ ਹੈਗਾ। ਤੇ ਤਕਰੀਬਨ ਜੇ ਆਪਾਂ ਇੱਕ ਗੱਲ ਨੂੰ ਨੋਟ ਕਰੀਏ, ਅੱਜ ਹਫ਼ਤਾ ਹੋ ਗਿਆ, ਇੱਕ ਹਫ਼ਤੇ ਤੋਂ ਤੁਸੀਂ ਐਂ ਲਾ ਲਓ ਆਪਣੇ ਜੋ ਲਾ ਲਓ ਪਹਿਲਾਂ ਕਲਾਕਾਰ ਸਭ ਤੋਂ ਅੱਗੇ ਆਏ ਨੇ, ਹੁਣ ਜਿਵੇਂ ਫਿਲਮੀ ਐਕਟਰ ਹੋ ਗਏ, ਉਹ ਵੀ ਅੱਗੇ ਆਏ ਨੇਗੇ, ਜੋ ਕਹਿੰਦੇ ਨੇ ਵੀ ਅਸੀਂ ਸਾਥ ਦੇਵਾਂਗੇ punjab ਦਾ, ਸਹਾਇਤਾ ਵੀ ਕਰ ਰਹੇ ਨੇ। ਇਹੋ ਜਿਹੀ ਗੱਲ ਨਹੀਂ ਵੀ ਇਕੱਲਾ ਕਿਹਾ ਉਹਨਾਂ ਨੇ। ਲਾ ਲਓ ਵੀ ਜਿਵੇਂ ਸਿੰਗਰ ਹੋ ਗਏ ਕਈ, ਰਣਜੀਤ ਬਾਵਾ ਜੀ ਹੋ ਗਏ, ਜਿਵੇਂ ਲਾ ਲਓ ਕਾਫੀ, ਕਿਹਦਾ ਕਿਹਦਾ ਨਾਮ ਲਈਏ ਹੁਣ, ਕਾਫੀ ਲਾ ਲਓ punjab ਦੇ, ਚਾਹੇ ਕੋਈ ਛੋਟਾ ਕਲਾਕਾਰ ਆ, ਚਾਹੇ ਕੋਈ ਵੱਡਾ ਕਲਾਕਾਰ ਆ, ਤੇ ਸਾਰਿਆਂ ਨੇ ਮਤਲਬ ਕਿ punjab ਲਈ ਹਾਂ ਦਾ ਨਾਅਰਾ ਮਾਰਿਆ ਗਾ। ਇਸ ਕਰਕੇ ਤਕਰੀਬਨ ਹੋਰ ਵੀ ਕਈ ਸੰਸਥਾਵਾਂ ਨੇਗੀਆਂ ਤੇ ਜਿਹੜੇ ਉੱਥੇ ਇਹ ਕਾਰਜਾਂ ਦੇ ਵਿੱਚ ਜੁਟੇ ਹੋਏ ਨੇਗੇ। ਤੇ ਹੁਣ ਆਪਾਂ ਨੂੰ ਇਹ ਪਤਾ ਲੱਗਿਆ ਵੀ ਜਿਵੇਂ ਹਰਿਆਣਾ ਹੋ ਗਿਆ, ਹਰਿਆਣੇ ਦੇ ਵਿੱਚੋਂ ਵੀ ਉੱਥੋਂ ਦੇ ਭੈਣ ਭਰਾ ਨੇ ਜਿਹੜੇ ਬਹੁਤ ਉਹ ਵੀ ਹਿੰਮਤ ਕਰ ਰਹੇ ਨੇ ਵੀ punjab ਦੇ ਵਿੱਚ ਜਿਵੇਂ ਡੰਗਰਾਂ ਪਸ਼ੂਆਂ ਲਈ ਚਾਰਾ ਗਾ ਜਾਂ ਕੋਈ ਲੰਗਰ, ਲਾ ਲਓ ਦਾਲਾਂ ਸਬਜ਼ੀਆਂ ਤਿਆਰ ਕਰ ਰਹੇ ਨੇ ਉਹ punjab 'ਚ ਪਹੁੰਚਣ ਦੇ ਲਈ। ਤੇ ਰਾਜਸਥਾਨ ਦੇ ਵਿੱਚੋਂ ਵੀ ਇੱਕ ਬਹੁਤ ਵਧੀਆ ਸੰਦੇਸ਼ਾ ਲੈ ਕੇ ਆਏ ਨੇ ਵੀਰ ਹੋਰੀ, ਤੇ ਉਹ ਵੀ ਆਪਣੇ ਰਾਜਸਥਾਨ ਦੇ ਵਿੱਚੋਂ punjab ਲਈ ਆਪਣਾ ਖਾਣ ਪੀਣ ਦੀਆਂ ਵਸਤੂਆਂ ਆਪਣੇ ਟਰੈਕਟਰ ਟਰਾਲੀਆਂ 'ਤੇ ਭਰ ਕੇ ਲਿਆ ਰਹੇ ਨੇ। ਬਾਈ ਲਿਆਉਣ ਵੀ ਕਿਉਂ ਨਾ, ਕਿਉਂਕਿ punjab ਇਹ ਜਦੋਂ ਇਹਨੇ ਮਦਦ ਕਰਨੀ ਹੁੰਦੀ ਹੈ, ਇਹ ਸੋਚ ਕੇ ਨਹੀਂ ਖੜਦਾ ਵੀ ਮੈਂ ਉੱਥੇ ਜਾਣਾ ਜਾਂ ਮੈਂ ਉੱਥੇ ਜਾਣਾ, ਤੇ ਹਰ ਇੱਕ ਜਗ੍ਹਾ ਤੇ ਪਹੁੰਚ ਜਾਣਾ ਜਦੋਂ ਵੀ ਕੋਈ ਕਿਤੇ ਵੀ ਆਫਤ ਆਉਂਦੀ ਆ। ਹੁਣ ਤਕਰੀਬਨ ਜਿਵੇਂ ਬਾਹਰ ਦੀਆਂ ਸਟੇਟਾਂ ਨੇਗੀਆਂ, ਉੱਥੋਂ ਵੀ ਤਕਰੀਬਨ ਕਈ ਲੋਕ ਨੇ ਜਿਹੜੇ ਆਪਣੇ ਪੰਜਾਬ ਲਈ ਖੜਦੇ ਦਿਖਾਈ ਦੇ ਰਹੇ ਨੇਗੇ, ਕਿਉਂਕਿ ਪੰਜਾਬ ਦਾ ਜਿਹੜਾ ਨੁਕਸਾਨ ਆ ਨਾ, ਉਹ ਪੰਜਾਬ ਦਾ ਇਕੱਲੇ ਦਾ ਇਹ ਨਹੀਂ ਹੈ ਵੀ ਪੰਜਾਬ ਦਾ ਨੁਕਸਾਨ ਹੋ ਗਿਆ ਵੀ ਇਕੱਲੇ ਕਿਸਾਨ ਦਾ ਜਾਂ ਮਜ਼ਦੂਰ ਦਾ, ਦੁਕਾਨਦਾਰਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਦੁਕਾਨਦਾਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ ਪਾਣੀ ਭਰ ਗਿਆ, ਕਿਉਂਕਿ ਉਹ ਤਕਰੀਬਨ ਸਾਰੇ ਹੀ ਆਪਾਂ ਨੂੰ ਬਾਂਹ ਫੜ ਕੇ ਇੱਕ ਵਾਰੀ ਉਠਾਉਣੇ ਪੈਣਗੇ, ਕਿਉਂਕਿ ਜੇ ਆਪਾਂ ਆਪਣੇ ਪੰਜਾਬ ਦੇ ਨਾਲ ਆਪਾਂ ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ ਨਾ, ਤਾਂ ਆਪਣੇ ਪੰਜਾਬ ਤੇ ਹਿੰਮਤ ਨਹੀਂ ਹੈਗੀ ਵੀ ਕੋਈ ਹੋਰ ਅੱਖ ਰੱਖ ਜੂਗਾ, ਕੋਈ ਬਾਹਰਲਾ ਅੱਖ ਰੱਖ ਜੂਗਾ। ਆਪਾਂ ਨੂੰ ਇਹ ਚੀਜ਼ਾਂ ਆਪਾਂ ਨੂੰ ਆਪ ਕਰਨੀਆਂ ਪੈਣੀਆਂ ਨੇਗੀਆਂ। ਤੇ ਤਕਰੀਬਨ ਆਪਾਂ ਤਾਂ ਹੁਣ ਇੱਕੋ ਹੀ ਅਰਦਾਸ ਕਰਦੇ ਹਾਂ ਵਾਹਿਗੁਰੂ ਨੂੰ ਵੀ ਜਲਦੀ ਮੌਸਮ ਦੇ ਵਿੱਚ ਬਦਲਾਅ ਲੈ ਕੇ ਆਵੇ ਤੇ ਸਾਡੇ ਜੋ ਬੱਚੇ ਨੇ, ਡੰਗਰ ਪਸ਼ੂ, ਭੈਣ ਭਰਾ ਲਾ ਲਓ ਵੀ ਇੰਨਾ ਸਮਾਂ ਔਖਾ ਕੱਢ ਰਹੇ ਨੇ, ਕਿਉਂਕਿ ਉਹ ਜਿਵੇਂ ਮੈਂ ਡੰਗਰ ਪਸ਼ੂਆਂ ਦੀ ਗੱਲ ਕਰ ਲਈ, ਕਿਉਂਕਿ ਪੰਜਾਬ ਦੇ ਲੋਕ ਇਹੋ ਜਿਹੇ ਨੇ, ਜਿੰਨਾ ਮੰਨ ਲਓ ਪਿਆਰ ਮੁਹੱਬਤ ਆਪਣੇ ਪਰਿਵਾਰ ਨੂੰ ਕਰਦੇ ਨੇ, ਓਨੇ ਹੀ ਸਾਡੇ ਡੰਗਰ ਪਸ਼ੂਆਂ ਨੂੰ ਵੀ ਮੁਹੱਬਤ ਕਰਦੇ ਨੇ। ਆਪਣਾ ਜਿਵੇਂ ਪਰਿਵਾਰ ਦਾ ਜੀਅ ਹੁੰਦਾ ਨਾ, ਇੱਦਾਂ ਰੱਖਦੇ ਹੈਗੇ। ਇਸ ਕਰਕੇ ਸਾਡੇ ਲਈ ਤਾਂ ਸਾਰੇ ਇੱਕ ਨੇਗੇ, ਜਿਵੇਂ ਕਹਿਣ ਦਾ ਮਤਲਬ ਚਾਹੇ ਕੋਈ ਡੰਗਰ ਪਸ਼ੂ ਆ ਗਿਆ, ਚਾਹੇ ਕੋਈ ਪੰਜਾਬ ਵਿੱਚ ਬੱਚੇ ਭੈਣ ਭਰਾ ਆ ਗਏ, ਸਾਰੇ ਇੱਕੋ ਹੀ ਹਵਾ ਦੇ ਵਿੱਚ ਸਾਹ ਲੈਂਦੇ ਹਾਂ ਆਪਾਂ, ਇਸ ਧਰਤੀ ਤੇ ਰਹਿੰਦੇ ਹਾਂ। ਆਪੋ ਆਪਣੀ ਜ਼ਿੰਦਗੀ ਦੇ ਦਿਨ ਨੇ ਜਿਹੜੇ ਉਹ ਜਿੰਨੇ ਆਪਣੇ ਲਿਖੇ ਹੋਏ ਨੇ, ਓਨੇ ਆਪਾਂ ਲੰਘਾ ਰਹੇ ਆਂਗੇ। ਇਸ ਕਰਕੇ ਤਕਰੀਬਨ ਜਿੰਨੀ ਕੁ ਵੀ ਮੰਨ ਲਓ ਮਦਦ ਹੋ ਸਕਦੀ ਹੈ ਕਿਸੇ ਭੈਣ ਭਰਾਵਾਂ ਤੋਂ ਲਾ ਲਓ, ਜਿੰਨਾ ਕੁ ਕਈ ਇਹੋ ਜਿਹੇ ਹੁੰਦੇ ਨੇ ਵੀ ਨਹੀਂ ਵੀ ਜਾ ਸਕਦੇ, ਤਾਂ ਉਹ ਅਰਦਾਸ ਕਰਿਓ। ਅਰਦਾਸ ਹੁੰਦੀ ਹੈ ਨਾ ਜਿਹੜੀ, ਅਰਦਾਸ ਬਹੁਤ ਵੱਡਾ ਕੰਮ ਕਰਦੀ ਹੈਗੀ। ਠੀਕ ਹੈ, ਉੱਥੇ ਜਾ ਕੇ ਆਪਣੇ ਭੈਣ ਭਰਾ ਜਿਹੜੇ ਸੇਵਾ ਕਰ ਰਹੇ ਨੇਗੇ, ਉਹ ਗੱਲ ਵੱਖ ਹੈਗੀ। ਤਕਰੀਬਨ ਅਰਦਾਸ ਕਰਨ ਦੇ ਵਿੱਚ ਨਾ, ਅਰਦਾਸ ਕਰਨ ਦੇ ਨਾਲ ਆਪਣਾ ਲਾ ਲਓ ਵੀ ਜਿਹੜੇ ਉੱਥੇ ਵੀਰ ਭੈਣਾਂ ਗਏ ਹੋਏ ਨੇ, ਉਹਨਾਂ ਨੂੰ ਮਤਲਬ ਕਿ ਹੌਸਲਾ ਮਿਲਦਾ। ਹੌਸਲਾ ਦੇਣਾ ਕਿਸੇ ਨੂੰ ਮਤਲਬ ਕਿ ਐਦਾਂ ਹੁੰਦਾ ਜਿਵੇਂ ਕੋਈ ਚੀਜ਼ ਐਦਾਂ ਲਾ ਲਓ ਵੀ ਜਿਵੇਂ ਚਾਰਜ ਹੋ ਗਈ ਹੁੰਦੀ ਹੈ, ਜਿਵੇਂ ਮੰਨ ਲਓ ਐਨਰਜੀ ਮਿਲਦੀ ਹੈਗੀ। ਇਸ ਕਰਕੇ ਦੇਖੋ, ਜਿੰਨੇ ਵੀ ਆਪਣੇ ਇਲਾਕੇ ਸਹੀ ਨੇਗੇ ਪੰਜਾਬ ਦੇ ਵਿੱਚੋਂ, ਉਹਨਾਂ ਦੇ ਵਿੱਚੋਂ ਬਾਈ ਉੱਥੇ ਪ੍ਰਸਾਦਾ ਪਾਣੀ ਜਾਂ ਕੋਈ ਲਾ ਲਓ ਵੀ ਕੋਈ ਕੱਖ ਡੰਗਰਾਂ ਲਈ ਜਿੰਨੇ ਕੁ ਸਹਾਇਤਾ ਹੈਗੀ ਆ, ਉਹ ਸਾਈਡ ਦੇ ਉੱਤੇ ਜ਼ਰੂਰ ਕਰੋ, ਕਿਉਂਕਿ ਤਕਰੀਬਨ ਡੰਗਰ ਪਸ਼ੂਆਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਆਪਣੇ ਪੰਜਾਬ ਦੇ ਵਿੱਚ। ਹੁਣ ਵੀਡੀਓ ਆ ਰਹੀਆਂ ਨੇ ਜਿਹੜੀਆਂ, ਉਹਦੇ ਵਿੱਚ ਬਹੁਤ ਡੰਗਰ ਮਰ ਚੁੱਕੇ ਨੇਗੇ, ਕਈ 1.5-1.5, 2-2 ਲੱਖ ਦੀਆਂ ਮੱਝਾਂ ਜਿਹਨਾਂ ਦਾ ਨੁਕਸਾਨ ਹੋ ਗਿਆ। ਹੁਣ ਉਹਦੇ ਵਿੱਚ ਉਹ ਮਜ਼ਦੂਰ ਵੀ ਨੇਗੇ, ਜਿਹੜੇ ਮਜ਼ਦੂਰਾਂ ਦੇ ਲਾ ਲਓ ਵੀ ਹੁਣ ਮਜ਼ਦੂਰ ਬੰਦਾ ਇੱਕ ਤੀਲਾ ਤੀਲਾ ਕਰਕੇ ਘਰ ਬਣਾਉਂਦਾ, ਉਹਨਾਂ ਦੇ ਘਰ ਲਾ ਲਓ ਵੀ ਜਿੰਨੇ ਕੁ ਇੱਕ ਕਮਰਾ ਸੀ, ਕਮਰਾ ਡਿੱਗ ਗਿਆ, ਜਿਹਦੇ ਦੋ ਸੀ, ਦੋ ਡਿੱਗ ਗਏ। ਇਹਦੇ ਕਰਕੇ ਬਾਈ ਸਾਰੇ ਪੰਜਾਬ ਨੂੰ ਲਾ ਲਓ, ਉੱਥੇ ਦੇ ਨੌਜਵਾਨ ਜੋ ਵੀਰ ਬਾਹਰ ਗਏ ਹੋਏ ਨੇ ਬਾਹਰਲੀਆਂ ਕੰਟਰੀਆਂ 'ਚ, ਇੱਕ ਵਾਰੀ ਪੰਜਾਬ ਨੂੰ ਹੱਥ ਫੜ ਕੇ ਜ਼ਰੂਰ ਉਠਾਇਓ। ਹੁਣ ਸਾਰੇ ਜਿੰਨੇ ਵੀ ਮੰਨ ਲਓ ਬਾਈਆਂ ਦੇ ਉੱਤੇ ਮਿਹਰ ਆ ਪ੍ਰਮਾਤਮਾ ਦੀ, ਕੁਝ ਲਾ ਲਓ ਵੀ ਚੰਗੇ ਕਾਰੋਬਾਰ ਵਾਲੇ ਨੇ, ਇੱਕ ਵਾਰੀ ਪੰਜਾਬ ਦੇ ਨਾਲ ਜ਼ਰੂਰ ਹੁਣ ਖੜਿਓ। ਤੇ ਕਿਉਂਕਿ ਪੰਜਾਬ, ਜੇ ਪੰਜਾਬ ਆ ਬਾਈ ਜੀ, ਤਾਂ ਕਹਿਣ ਦਾ ਮਤਲਬ ਬਾਕੀ ਸਟੇਟਾਂ ਵੀ ਹੈਗੀਆਂ ਨੇਗੀਆਂ, ਕਿਉਂਕਿ ਪੰਜਾਬ ਨੂੰ ਬਹੁਤ ਤਜਰਬੇ ਵਾਲੇ ਲੋਕ ਮੰਨਿਆ ਜਾਂਦਾ ਹੈ, ਮਿਹਨਤੀ ਤੇ ਮਤਲਬ ਕਿ ਬਹਾਦਰ ਲੋਕ ਮੰਨਿਆ ਜਾਂਦਾ। ਜਦੋਂ ਤੁਹਾਡੇ ਵਿੱਚ ਨਾ ਬਹਾਦਰ ਬੰਦਾ ਖੜਿਆ ਹੋਵੇ ਕੋਈ 10 ਜਣਿਆਂ ਦੇ ਵਿੱਚ, ਤਾਂ ਉਹ 10 ਬੰਦਿਆਂ ਨੂੰ ਹੌਸਲਾ ਹੁੰਦਾ ਵੀ ਯਾਰ ਬਹਾਦਰ ਕੌਮ ਹੈ। ਇਸ ਕਰਕੇ ਬਹਾਦਰ ਤਾਂ ਸਾਰੇ ਹੀ ਹੁੰਦੇ ਨੇ। ਚਲੋ ਦੇਖੋ, ਗੁਰੂਆਂ ਪੀਰਾਂ ਦੀ ਧਰਤੀ ਹੈ, ਇਸ ਕਰਕੇ ਆਪਣਾ ਫਰਜ਼ ਬਣਦਾ ਗਾ। ਇਹ ਜਿੰਨੀ ਕੁ ਸਪੋਰਟ ਹੁੰਦੀ ਆ, ਉਨੀ ਕੁ ਜ਼ਰੂਰ ਕਰੋ, ਅਰਦਾਸ ਕਰੋ ਤੇ ਵਾਹਿਗੁਰੂ ਨੂੰ, ਕਹਿਣ ਦਾ ਮਤਲਬ ਜਦੋਂ ਮਾਲਕ ਤੱਕ ਸੰਦੇਸ਼ਾ ਜਾਂਦਾ ਨਾ, ਉਹ ਆਪਣੇ ਆਪ ਆਉਂਦਾ ਗਾ। ਕਿਉਂਕਿ ਆਪਾਂ ਇੱਕ ਚੀਜ਼ ਸੁਣਦੇ ਹਾਂ ਵੀ ਮਾਲਕ ਹੱਥ ਫੜ ਲੈਂਦਾ ਗਾ, ਮਾਲਕ ਹੱਥ ਫੜ ਕੇ ਆਪਣੇ ਆਪ ਹੀ ਕੱਢ ਲਊਗਾ ਪੰਜਾਬ ਨੂੰ, ਪਾਣੀ ਦੇ ਵਿੱਚ ਡੁੱਬਣ ਨਹੀਂ ਦਿੰਦਾ ਹੈਗਾ। ਬਾਕੀ ਅਰਦਾਸਾਂ ਨੇ ਵੀਰਾਂ ਦੀਆਂ ਬਹੁਤ। ਬਾਕੀ ਜਿਵੇਂ ਲਾ ਲਓ ਕਹਿਣ ਦਾ ਮਤਲਬ ਆਪਾਂ ਇੱਕ ਚੀਜ਼ ਕਹਿੰਦੇ ਆ ਵੀ ਇਹ ਸਾਂਝਾ ਪਰਿਵਾਰ, ਸਾਰੇ ਧਰਮਾਂ ਦਾ ਇਹ ਸਾਂਝਾ ਹੈਗਾ, ਕੋਈ ਇੱਕ ਧਰਮ ਦਾ ਨਹੀਂ ਹੈਗਾ। ਇੱਥੇ ਸਾਰੇ ਤਰ੍ਹਾਂ ਦੇ ਲੋਕ ਵੱਸਦੇ ਨੇ। ਇਸ ਕਰਕੇ ਜਿਹੜੇ ਹੁਣ ਘਰ ਡੁੱਬੇ ਨੇ ਪਾਣੀ 'ਚ, ਉਹ ਵੀ ਕਿਸੇ ਇੱਕ ਦਾ ਨਹੀਂ ਹੈਗਾ ਵੀ ਸਿੱਖ ਦਾ ਜਾਂ ਮੁਸਲਮਾਨ ਦਾ ਜਾਂ ਹਿੰਦੂ ਦਾ, ਸਭ ਦੀ ਡੁੱਬ ਗਏ। ਪਰ ਇਹਦੇ ਵਿੱਚ ਇੱਕ ਚੀਜ਼ ਆ, ਦੇਖੋ ਸਾਰੇ ਪੰਜਾਬ ਦੇ ਵਿੱਚ ਜਿਵੇਂ ਬਾਈ ਮਲੇਰਕੋਟਲੇ ਤੋਂ ਲਾ ਲਓ ਮੁਸਲਮਾਨ ਵੀਰ ਨੇਗੇ ਜਿਹੜੇ, ਉਹ ਵੀ ਸਹਾਇਤਾ ਲਈ ਆਏ ਨੇ, ਜੋ ਹਿੰਦੂ ਭਰਾ ਨੇ ਉਹ ਵੀ ਸਹਾਇਤਾ ਲਈ ਆਏ ਨੇਗੇ, ਤੇ ਸਿੱਖ ਨੇ ਜਿਹੜੇ ਉਹ ਵੀ ਸਹਾਇਤਾ ਲਈ ਆਏ ਨੇ। ਮੰਨ ਲਓ ਹਰ ਇੱਕ ਵਰਗ ਦਾ ਬੰਦਾ ਇਸ ਸੇਵਾ ਦੇ ਵਿੱਚ ਜੁਟਿਆ ਹੋਇਆ, ਕਿਉਂਕਿ ਸਭ ਤੋਂ ਪਹਿਲਾਂ ਆਪਾਂ ਨੂੰ ਇਨਸਾਨੀਅਤ ਆ ਗਈ, ਧਰਮ ਆਪਾਂ ਨੂੰ ਬਾਅਦ ਚ ਨੇ, ਪਹਿਲਾਂ ਇਨਸਾਨੀਅਤ ਆ। ਇਸ ਕਰਕੇ ਬਾਈ ਜੀ ਜਿੰਨੀ ਕੁ ਕਹਿਣ ਦਾ ਮਤਲਬ ਆਪਾਂ ਕਰ ਸਕਦੇ ਆ, ਉਨੀ ਕੁ ਸਹਾਇਤਾ ਜ਼ਰੂਰ ਕਰੋ। ਪੰਜਾਬ ਦੇ ਵਿੱਚ ਜਿਹੜਾ ਹੁਣ ਹੜ੍ਹ ਆਏ ਹੋਏ ਨੇ, ਪਾਣੀ ਆਏ ਹੋਏ ਨੇ, ਉੱਥੇ ਜ਼ਰੂਰ ਪਹੁੰਚੋ ਬਾਈ ਜੀ, ਜਿੰਨੀ ਕੁ ਹੋ ਸਕਦੀ ਹੈ ਸੇਵਾ ਜ਼ਰੂਰ ਕਰੋ। ਬਾਕੀ ਜਿੰਨਾ ਕੁ ਯੋਗਦਾਨ ਪੈਂਦਾ ਉਨਾ ਕੁ ਜ਼ਰੂਰ ਪਾਓ, ਅਰਦਾਸ ਕਰੋ ਸਭ ਲਈ। ਬਾਕੀ ਆਪਾਂ ਅਗਲੇ ਹਾਲਾਤ ਦੇਖਦੇ ਹਾਂ ਵਾਹਿਗੁਰੂ ਕਿੱਦਾਂ ਦੇ ਬਣਾਉਂਦਾ ਗਾ। ਤੇ ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।